ਇੱਕ ਕੁੜੀ ਕਿਸੇ ਅਮੀਰ ਘਰ ਦੇ ਵਿੱਚ ਕੰਮ ਕਰਦੀ ਆ ਤੇ ਜਦੋਂ ਉਹ ਉਸ ਘਰ ਦੀ ਸਫਾਈ ਕਰਦੀ ਆ ਤਾਂ ਉਸ ਘਰ ਦੀ ਕੰਧ ਦੇ ਉੱਤੇ ਲੱਗੀ ਹੋਈ ਇੱਕ ਫੋਟੋ ਤੇ ਹਰ ਰੋਜ਼ ਲਗਾਤਾਰ ਵੇਖਦੀ ਰਹਿੰਦੀ ਆ। ਕੌਣ ਸੀ ਉਹ ਕੁੜੀ ਤੇ ਉਹ ਉਸ ਤਸਵੀਰ ਨੂੰ ਇੰਨੇ ਧਿਆਨ ਨਾਲ ਕਿਉਂ ਵੇਖਦੀ ਸੀ? ਤੇ ਅੰਤ ਦੇ ਵਿੱਚ ਜਦੋਂ ਉਹਨੂੰ ਪਤਾ ਲੱਗਦੀ ਆ ਉਸ ਤਸਵੀਰ ਦੀ ਸੱਚਾਈ, ਤਾਂ ਫਿਰ ਕੀ ਹੁੰਦਾ? ਇਸ ਕਹਾਣੀ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਅਮਰਜੀਤ ਸਿੰਘ ਆਪਣੀ ਡਿਊਟੀ ਤੋਂ ਵਾਪਸ ਆ ਕੇ ਜਦੋਂ ਆਪਣੇ ਘਰ ਨੂੰ ਦਾਖਲ ਹੁੰਦਾ, ਸਰਦਾਰ ਅਮਰਜੀਤ ਸਿੰਘ ਆਪਣੀ ਡਿਊਟੀ ਤੋਂ ਵਾਪਸ ਆ ਰਿਹਾ, ਡਰਾਈਵਰ ਉਹਦੀ ਗੱਡੀ ਨੂੰ ਚਲਾ ਰਿਹਾ ਤੇ ਉਹ ਪਿਛਲੀ ਸੀਟ ਤੇ ਬੈਠਾ। ਜਦੋਂ ਉਹ ਆਪਣੇ ਘਰ ਦੇ ਅੰਦਰ ਦਾਖਲ ਹੁੰਦਾ ਤਾਂ ਵੇਖਦਾ ਇੱਕ ਬਾਰਾਂ ਤੇਰਾਂ ਸਾਲ ਦੀ ਕੁੜੀ ਉਹਨਾਂ ਦੇ ਘਰ ਦੇ ਕੋਲ ਜਿਹੜੀ ਬੈਂਚ ਰੱਖਿਆ ਹੋਇਆ ਉਹਦੇ ਤੇ ਬੈਠੀ ਆ, ਉਦਾਸ ਜਿਹੀ ਨਜ਼ਰ ਆ ਰਹੀ ਆ। ਸਰਦਾਰ ਅਮਰਜੀਤ ਸਿੰਘ ਦਾ ਇਹ ਸੁਭਾਅ ਸੀ, ਉਹ ਕਿਸੇ ਨੂੰ ਵੀ ਦੁਖੀ ਹਾਲਤ ਦੇ ਵਿੱਚ ਦੇਖ ਨਹੀਂ ਸਕਦਾ ਸੀ। ਉਹ ਡਰਾਈਵਰ ਨੂੰ ਗੱਡੀ ਰੋਕਣ ਲਈ ਕਹਿੰਦਾ, ਆਪ ਉਹ ਗੱਡੀ ਦੇ ਵਿੱਚੋਂ ਉਤਰਦਾ ਤੇ ਉਸ ਬੱਚੀ ਕੋਲ ਜਾਂਦਾ। ਉਸ ਬੱਚੀ ਨੂੰ ਉਹਦਾ ਨਾਮ ਪੁੱਛਦਾ ਤੇ ਬੱਚੀ ਆਪਣਾ ਨਾਮ ਮੀਰਾ ਦੱਸਦੀ ਆ। ਉਹ ਕਹਿੰਦਾ, ਪੁੱਤ ਤੂੰ ਇੰਨੇ ਹਨੇਰੇ ਦੇ ਵਿੱਚ ਇੱਥੇ ਕਿਉਂ ਬੈਠੀ ਆ, ਤੂੰ ਘਰ ਜਾ ਆਪਣੇ। ਉਹ ਕਹਿੰਦੀ ਵੀ ਅੰਕਲ ਮੇਰਾ ਕੋਈ ਘਰ ਨਹੀਂ। ਤਾਂ ਉਹ ਕਹਿੰਦਾ, ਜੇ ਤੇਰਾ ਕੋਈ ਘਰ ਨਹੀਂ ਤਾਂ ਹੁਣ ਤੱਕ ਤੂੰ ਕਿੱਥੇ ਰਹਿੰਦੀ ਸੀ? ਉਹ ਕਹਿੰਦੀ ਵੀ ਮੈਂ ਆਪਣੀ ਚਾਚੀ ਦੇ ਘਰ ਰਹਿੰਦੀ ਸੀ, ਮੇਰੀ ਚਾਚੀ ਮੈਨੂੰ ਹਰ ਰੋਜ਼ ਭੀਖ ਮੰਗਣ ਲਈ ਭੇਜਦੀ ਆ ਤੇ ਉਹ ਮੈਨੂੰ ਕਹਿੰਦੀ ਆ ਵੀ ਜਾਂ ਤਾਂ ਕਿਸੇ ਦੇ ਘਰ ਕੰਮ ਕਰ, ਵੀ ਮੈਨੂੰ ਤਾਂ ਪੈਸੇ ਕਮਾ ਕੇ ਲਿਆ ਕੇ ਦੇ, ਵੀ ਨਹੀਂ ਮੇਰੇ ਘਰ ਨਾ ਵੜੀਂ। ਮੇਰੀ ਚਾਚੀ ਮੈਨੂੰ ਖਾਣ ਪੀਣ ਨੂੰ ਨਹੀਂ ਦਿੰਦੀ ਤੇ ਮੈਨੂੰ ਉਹ ਕੁੱਟਦੀ ਮਾਰਦੀ ਆ, ਤੇ ਅੱਜ ਮੇਰੇ ਤੋਂ ਨਾ ਤਾਂ ਭੀਖ ਮੰਗੀ ਗਈ ਆ, ਕਿਉਂਕਿ ਜਦੋਂ ਮੈਂ ਭੀਖ ਮੰਗਣ ਬਹਿਣੀ ਆ ਤਾਂ ਲੋਕ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਦਿੰਦੇ ਆ। ਮੇਰਾ ਦਿਲ ਨਹੀਂ ਕਰਦਾ ਵੀ ਮੈਂ ਭੀਖ ਮੰਗਾਂ ਤੇ ਕੰਮ ਮੈਨੂੰ ਕੋਈ ਦਿੰਦਾ ਨਹੀਂ, ਇਸ ਕਰਕੇ ਮੈਂ ਸੋਚ ਲਿਆ ਵੀ ਅੱਜ ਮੈਂ ਘਰ ਨਹੀਂ ਜਾਣਾ। ਜਦੋਂ ਮੀਰਾ ਇਹ ਗੱਲ ਕਹਿੰਦੀ ਆ ਤਾਂ ਅਮਰਜੀਤ ਸਿੰਘ ਨੂੰ ਬਹੁਤ ਦੁੱਖ ਲੱਗਦਾ। ਉਹ ਕਹਿੰਦਾ ਵੀ ਚੱਲ ਆ ਜਾ ਮੇਰੇ ਨਾਲ। ਉਹ ਕੁੜੀ ਨੂੰ ਲੈ ਕੇ ਘਰ ਦੇ ਅੰਦਰ ਦਾਖਲ ਹੁੰਦਾ। ਜਦੋਂ ਉਹ ਘਰ ਦੀ ਲੌਬੀ ਦੇ ਗੇਟ ਖੋਲ੍ਹਦਾ ਤਾਂ ਸਰਦਾਰਨੀ ਪਰਮਿੰਦਰ ਕੌਰ, ਅਮਰਜੀਤ ਸਿੰਘ ਦੇ ਘਰ ਵਾਲੀ, ਜਿਹੜੀ ਸੋਹਣੀ ਸੁਨੱਖੀ ਤੇ ਕਹਿੰਦੀ ਕਹਾਉਂਦੀ ਔਰਤ ਆ ਤੇ ਥੋੜ੍ਹਾ ਜਿਹਾ ਉਹਦੇ 'ਚ ਹੰਕਾਰ ਵੀ ਆ, ਉਹ ਛੇਤੀ ਛੇਤੀ ਆਪਣੇ ਘਰ ਦੇ ਵਿੱਚ ਕਿਸੇ ਨੂੰ ਦਾਖਲ ਨਹੀਂ ਹੋਣ ਦਿੰਦੀ ਤੇ ਆਪਣੇ ਸਰਦਾਰ ਦੇ ਨਾਲ ਉਸ ਕੁੜੀ ਨੂੰ ਦੇਖ ਕੇ ਕਹਿੰਦੀ, ਸਰਦਾਰ ਜੀ ਕਿਹਨੂੰ ਲਈ ਆਉਣੇ ਹੋ? ਉਹ ਕਹਿੰਦਾ, ਸਰਦਾਰਨੀਏ ਮੈਨੂੰ ਪਤਾ ਸੀ ਵੀ ਤੂੰ ਮੈਨੂੰ ਇਹੀ ਸਵਾਲ ਕਰੇਂਗੀ, ਫਿਲਹਾਲ ਤੂੰ ਚੁੱਪ ਰਹਿ, ਮੈਂ ਤੈਨੂੰ ਸਾਰੀ ਗੱਲ ਦੱਸੂ। ਫਿਰ ਉਹ ਆਪਣੇ ਘਰ ਦੀ ਨੌਕਰਨੀ ਨੂੰ ਆਵਾਜ਼ ਮਾਰਦਾ ਤੇ ਕਹਿੰਦਾ ਵੀ ਆਹ ਕੁੜੀ ਨੂੰ ਖਾਣਾ ਦੇ। ਚਲ ਨੌਕਰਨੀ ਆ ਜਿਹੜੀ ਉਹਦੇ ਵਾਸਤੇ ਖਾਣਾ ਲਿਆ ਕੇ ਦਿੰਦੀ ਆ, ਉਹ ਥੱਲੇ ਬਹਿ ਕੇ ਖਾਣ ਲੱਗ ਜਾਂਦੀ ਆ। ਤਾਂ ਉਹ ਕਹਿੰਦਾ, ਮੀਰਾ ਪੁੱਤ ਨੀਚੇ ਬਹਿ ਕੇ ਖਾਣਾ ਨਾ ਖਾ, ਠੰਡ ਆ, ਤੂੰ ਸੋਫੇ ਤੇ ਬਹਿ ਜਾ। ਪਰਮਿੰਦਰ ਕੌਰ ਆ ਜਿਹੜੀ ਉਹਨੂੰ ਕਹਿੰਦੀ, ਨਹੀਂ ਸੋਫੇ ਤੇ ਨਹੀਂ ਬੈਠਣਾ, ਗੰਦਾ ਹੋ ਜੂ, ਤੂੰ ਐਂ ਕਰ ਬਾਹਰ ਨਾ ਕੁਰਸੀ ਪਈ ਹੈ ਇੱਕ, ਉਹ ਕੁਰਸੀ ਤੇ ਬਹਿ ਕੇ ਖਾ ਲਾ। ਉਹਨੂੰ ਲੌਬੀ ਦੇ ਵਿੱਚੋਂ ਬਾਹਰ ਕੱਢ ਦਿੰਦੀ ਆ ਤੇ ਘਰ ਦੇ ਗਾਰਡਨ ਦੇ ਵਿੱਚ ਇੱਕ ਕੁਰਸੀ ਪਈ ਹੁੰਦੀ ਆ ਤੇ ਉਹ ਮੀਰਾ ਜਿਹੜੀ ਵਿਚਾਰੀ ਉੱਥੇ ਜਾ ਕੇ ਖਾਣਾ ਖਾਣ ਲੱਗ ਜਾਂਦੀ ਆ।
ਅਮਰਜੀਤ ਸਿੰਘ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਨਾ ਐਂ ਨਾ ਕਰਿਆ ਕਰ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ, ਵੀ ਪਤਾ ਨਹੀਂ ਅਸੀਂ ਕਿਹਦੇ ਕਰਮਾਂ ਦਾ ਖਾਂਦੇ ਆ। ਉਹ ਕਹਿੰਦੀ ਹੁਣ ਤੁਸੀਂ ਮੈਨੂੰ ਗਿਆਨ ਨਾ ਵੰਡੋ, ਐਂ ਦੱਸੋ ਵੀ ਇਹ ਕੌਣ ਆ? ਉਹ ਕਹਿੰਦਾ ਵੀ ਇਹ ਕੁੜੀ ਤਾਂ ਬਾਹਰ ਬੈਠੀ ਰੋ ਰਹੀ ਸੀ, ਉਦਾਸ ਸੀ ਇਹ, ਵੀ ਕਰਮਾਂ ਮਾਰੀ ਆ, ਵੀ ਬਾਕੀ ਕਹਾਣੀ ਤਾਂ ਮੈਂ ਵੀ ਇਹ ਤੋਂ ਪੁੱਛਣੀ ਆ, ਵੀ ਮੈਨੂੰ ਬੜਾ ਤਰਸ ਆਇਆ। ਦੇਖਾ ਆਪਣੇ ਬੱਚੇ ਸੋਹਣਾ ਪੜ੍ਹਦੇ ਆ, ਸੋਹਣਾ ਵਧੀਆ ਆਪਦੀ ਨੀਂਦਰ ਸੁੱਤੇ ਪਏ ਆ, ਤੇ ਇਹ ਵੀ ਤਾਂ ਕਿਸੇ ਦੀ ਧੀ ਆ, ਵੀ ਆਪਾਂ ਇਹਦੇ ਨਾਲ ਗੱਲ ਕਰਦੇ ਆ। ਉਹ ਕਹਿੰਦੀ ਐਵੇਂ ਨਾ ਹਰੇਕ ਤੇ ਯਕੀਨ ਨਾ ਕਰਿਆ ਕਰੋ, ਤੁਹਾਡੀ ਇਹ ਆਦਤ ਕਿਸੇ ਦਿਨ ਤੁਹਾਨੂੰ ਮਰਵਾਊ। ਉਹ ਕਹਿੰਦਾ ਕਮਲੀਏ ਭਾਗਵਾਨੇ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵੀ ਬੱਚਿਆਂ ਦੇ ਵਿੱਚ ਤਾਂ ਰੱਬ ਵਸਦਾ ਹੁੰਦਾ ਗਾ, ਖਬਰਾਂ ਆਪਾਂ ਕਿਹਦੇ ਕਰਮਾਂ ਦਾ ਖਾਂਦੇ ਆ। ਤਾਂ ਚਲੋ ਉਸ ਤੋਂ ਬਾਅਦ ਮੀਰਾ ਜਿਹੜੀ ਰੋਟੀ ਖਾ ਕੇ ਅੰਦਰ ਆਉਂਦੀ ਆ ਤੇ ਉਹ ਕਹਿੰਦੀ ਵੀ ਅੰਕਲ ਧੰਨਵਾਦ। ਇਹ ਕਹਿ ਕੇ ਜਦੋਂ ਜਾਣ ਲੱਗਦੀ ਆ ਤਾਂ ਅਮਰਜੀਤ ਸਿੰਘ ਉਹਨੂੰ ਰੋਕ ਲੈਂਦਾ, ਉਹਨੂੰ ਕਹਿੰਦਾ ਧੀਏ ਉਰੇ ਆ, ਚੱਲ ਮੈਨੂੰ ਐਂ ਦੱਸ ਵੀ ਤੇਰੇ ਘਰ ਦੇ ਵਿੱਚ ਕੌਣ ਕੌਣ ਆ, ਤੇਰੀ ਮੰਮੀ ਕਿੱਥੇ ਆ? ਉਹ ਕਹਿੰਦੀ ਵੀ ਮੇਰੀ ਮਾਂ ਹੈ ਨਹੀਂ ਤੇ ਮੇਰਾ ਪਿਓ ਵੀ ਹੈ ਨਹੀਂ, ਮੈਨੂੰ ਨਹੀਂ ਪਤਾ ਮੇਰੀ ਮਾਂ ਕਿੱਥੇ ਆ ਤੇ ਮੇਰਾ ਪਿਓ ਕਿੱਥੇ ਆ। ਮੇਰੀ ਮਾਂ ਤਾਂ ਇੱਕ ਦਿਨ ਕੰਮ ਗਈ ਸੀਗੀ ਕਿਸੇ ਦੇ ਕੰਮ ਮੰਗਣ, ਪਰ ਮੁੜ ਕੇ ਉਹ ਘਰ ਨਹੀਂ ਆਈ ਤੇ ਬਸ ਮੈਨੂੰ ਸੁਣਨ ਨੂੰ ਇਹੀ ਮਿਲਿਆ ਵੀ ਮੇਰੀ ਮਾਂ ਟਰੱਕ ਹੇਠਾਂ ਆ ਕੇ ਮਰ ਗਈ। ਮੇਰੀ ਚਾਚੀ ਤੇ ਮੇਰੇ ਚਾਚੇ ਦੇ ਨਾਲ ਮੈਂ ਰਹਿਣੀ ਆ। ਮੇਰੀ ਚਾਚੀ ਆਪਣੇ ਬੱਚਿਆਂ ਨੂੰ ਬੜਾ ਪਿਆਰ ਕਰਦੀ ਆ, ਉਹਨਾਂ ਨੂੰ ਪੜ੍ਹਨ ਵੀ ਭੇਜਦੀ ਆ, ਮੇਰੇ ਤੋਂ ਘਰ ਦੇ ਕੰਮ ਵੀ ਕਰਾਉਂਦੀ ਆ ਤੇ ਉਸ ਤੋਂ ਬਾਅਦ ਮੈਨੂੰ ਕਹਿੰਦੀ ਆ ਜੇ ਪੈਸੇ ਮੰਗ ਕੇ ਲਿਆ, ਭੀਖ ਮੰਗਣ ਭੇਜਦੀ ਆ। ਜਦੋਂ ਮੈਂ ਭੀਖ ਮੰਗਣ ਜਾਂਦੀ ਆ ਤਾਂ ਲੋਕ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਦਿੰਦੇ ਆ। ਮੈਂ ਬਹੁਤ ਲੋਕਾਂ ਦੀਆਂ ਮਿੰਨਤਾਂ ਕੀਤੀਆਂ ਕਿ ਮੈਨੂੰ ਕੰਮ ਤੇ ਰੱਖ ਲਓ, ਮੈਂ ਕਦੇ ਕਿਸੇ ਦੀ ਗੱਡੀ ਸਾਫ਼ ਕਰਦੀ ਹਾਂ ਜਾ ਕੇ, ਕਿਸੇ ਦੇ ਮੈਂ ਝਾੜੂ ਲਾਉਣ ਲੱਗ ਜਾਂਦੀ ਹਾਂ ਤਾਂ ਲੋਕ ਮੈਨੂੰ ਗਾਲਾਂ ਦੇ ਦੇ ਘਰੋਂ ਕੱਢ ਦਿੰਦੇ ਆ। ਕੀ ਤੁਸੀਂ ਮੈਨੂੰ ਕੰਮ ਦਿਓਗੇ? ਇਹ ਗੱਲ ਸੁਣ ਕੇ ਨਾ ਸਰਦਾਰਨੀ ਪਰਮਿੰਦਰ ਕੌਰ ਆ ਜਿਹੜੀ, ਉਹ ਸੋਚਦੀ ਆ ਵੀ ਗੱਲ ਤਾਂ ਇਹਦੀ ਸਹੀ ਆ, ਵੀ ਮੈਂ ਘਰ ਦੇ ਵਿੱਚ ਦੋ ਨੌਕਰਨੀਆਂ ਰੱਖੀਆਂ ਹੋਈਆਂ, ਵੀ ਦੋਨੋਂ ਆਪਸ ਵਿੱਚ ਰਲ ਕੇ ਹਨਾ ਮੈਨੂੰ ਤੰਗ ਕਰਦੀਆਂ ਨੇ, ਵੀ ਕਿ ਕੁੜੀ ਰੱਖ ਲੈਂਦੀ ਆ, ਕੁੜੀ ਤੋਂ ਤਾਂ ਮੈਂ ਜਿੰਨਾ ਮਰਜ਼ੀ ਕੰਮ ਕਰਾਵਾਂ। ਤੇ ਉਹ ਆਪਣੇ ਘਰ ਵਾਲੇ ਅਮਰਜੀਤ ਨੂੰ ਕਹਿੰਦੀ ਵੀ ਦੇਖ ਇਹਨੂੰ ਕੰਮ ਦੀ ਲੋੜ ਆ ਤੇ ਆਪਣੇ ਘਰੇ ਹੀ ਇਹ ਰਹਿ ਲਿਆ ਕਰੂ, ਜਿਹੜੀ ਆਪਣੀ ਉਹ ਬੈਠਕ ਹੈਗੀ ਨਾ ਜਿਹੜਾ ਲਾਂਘੇ ਵਾਲੀ, ਵੀ ਉੱਥੇ ਇਹਨੂੰ ਥਾਂ ਦੇ ਦਾਂਗੇ ਤੇ ਇਹਨੂੰ ਰੱਖ ਲੈਂਦੇ ਆ। ਇਹ ਗੱਲ ਸੁਣ ਕੇ ਅਮਰਜੀਤ ਸਿੰਘ ਹੈਰਾਨ ਹੋ ਜਾਂਦਾ ਤੇ ਫਿਲਹਾਲ ਉਹਨੂੰ ਇਹ ਗੱਲ ਜੱਚ ਜਾਂਦੀ ਆ। ਉਹਨੂੰ ਇਹ ਲੱਗਦਾ ਵੀ ਚੱਲ ਊਂ ਵੀ ਤਾਂ ਵਿਚਾਰੀ ਮੰਗਦੀ ਫਿਰਦੀ ਰਹਿੰਦੀ ਆ, ਵੀ ਪਤਾ ਨਹੀਂ ਕਿਹਦੇ ਹੱਥ ਚੜੂ, ਵੀ ਇੱਥੇ ਚਲੋ ਦੇਖ ਰੇਖ 'ਚ ਤਾਂ ਰਹੂਗੀ। ਉਹ ਦੋਨੋਂ ਜੀ ਉਹਨੂੰ ਕਹਿੰਦੇ ਵੀ ਤੂੰ ਸਾਡੇ ਘਰ ਕੰਮ ਤੇ ਰਹਿ ਜਾ। ਤੇ ਚਲੋ ਮੀਰਾ ਉੱਥੇ ਹੀ ਰਹਿਣ ਲੱਗਦੀ ਆ। ਉਹ ਮੀਰਾ ਨੂੰ ਵਧੀਆ ਕੱਪੜੇ ਲਿਆ ਦਿੰਦਾ ਅਮਰਜੀਤ ਸਿੰਘ, ਉਹਨੂੰ ਬੂਟ ਬਾਟ ਲਿਆ ਦਿੰਦਾ ਤੇ ਪਰਮਿੰਦਰ ਕੌਰ ਆ ਜਿਹੜੀ ਉਹ ਵੀ ਕਹਿੰਦੀ ਵੀ ਨਹਾ ਧੋ ਕੇ ਰਿਹਾ ਕਰ, ਉਹਦੇ ਕਮਰੇ ਦੇ ਨਾਲ ਹੀ ਬਾਥਰੂਮ ਬਣਿਆ ਹੁੰਦਾ, ਵੀ ਚੰਗੀ ਤਰ੍ਹਾਂ ਨਹਾ ਧੋ ਕੇ ਸਾਫ਼ ਸੁਥਰੀ ਬਣ ਕੇ ਆਉਣਾ, ਫਿਰ ਰਸੋਈ ਦੇ ਵਿੱਚ ਵੜਨ ਦਿਉ। ਚਲ ਉਹ ਤੋਂ ਡਸਟਿੰਗ ਕਰਾਉਣੀ ਸਾਰਾ ਦਿਨ ਹਨਾ, ਸੈਟਿੰਗ ਕਰਾਉਣੀ ਘਰ ਦੀ, ਭਾਂਡੇ ਭੁੰਡੇ ਮੰਜਾਉਣੇ। ਰਸੋਈ ਦੇ ਵਿੱਚ ਤਾਂ ਦੂਜੀ ਕੰਮ ਵਾਲੀ ਲੱਗੀ ਹੁੰਦੀ ਹੈਗੀ ਤੇ ਇਹ ਉਹਦੀ ਬਹੁਤ ਮਦਦ ਕਰਦੀ ਆ। ਤੇ ਪਰਮਿੰਦਰ ਕੌਰ ਇਸ ਗੱਲੋਂ ਖੁਸ਼ ਹੁੰਦੀ ਆ ਵੀ ਇਹ ਤੋਂ ਕਿੰਨਾ ਮਰਜ਼ੀ ਕੰਮ ਕਰਾ ਲਾਂ। ਤੇ ਮੀਰਾ ਵੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਤੇ ਉਹ ਨਾ ਜਮਾਂ ਨਹੀਂ ਸੀ ਅੱਕਦੀ, ਨਾਲੇ ਛੋਟੇ ਬੱਚਿਆਂ ਨੂੰ ਟੋਕ ਟੋਕ ਕੇ ਕੰਮ ਕਰਾਉਣਾ ਸੌਖਾ ਹੁੰਦਾ।
ਪਰਮਿੰਦਰ ਕੌਰ ਨੂੰ ਬੜੀ ਖੁਸ਼ੀ ਹੁੰਦੀ ਆ ਵੀ ਮੈਨੂੰ ਤਾਂ ਆਹ ਫਰੀ ਦੀ ਨੌਕਰਨੀ ਮਿਲ ਗਈ, ਕਿਉਂਕਿ ਉਹਨੇ ਕਿਹੜਾ ਬੱਚੀ ਨੇ ਪੈਸੇ ਮੰਗਣੇ ਸੀ। ਚਲੋ ਉਹਨੂੰ ਨਾ ਦਸ ਬਾਰਾਂ ਦਿਨ ਹੋ ਜਾਂਦੇ ਆ, ਉਹ ਸਾਰੇ ਘਰ ਦੀ ਵਧੀਆ ਸਫਾਈ ਕਰਦੀ ਆ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਕੀ ਕੀ ਕੰਮ ਕਰਨੇ ਆ, ਤੇ ਪਰਮਿੰਦਰ ਕੌਰ ਨੂੰ ਵੀ ਖੁਸ਼ੀ ਹੁੰਦੀ ਆ। ਪਰ ਅਮਰਜੀਤ ਸਿੰਘ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਹੁੰਦੀ ਆ ਵੀ ਮੇਰੇ ਜਵਾਕਾਂ ਵਰਗੀ ਇਹ ਕੁੜੀ ਆ, ਵੀ ਸਾਨੂੰ ਇਹ ਤੋਂ ਕੰਮ ਨਹੀਂ ਕਰਾਉਣਾ ਚਾਹੀਦਾ। ਤੇ ਇੱਕ ਦਿਨ ਨਾ ਉਹ ਪਰਮਿੰਦਰ ਕੌਰ ਨੂੰ ਕਹਿੰਦਾ ਵੀ ਦੇਖ, ਇਹ ਕੰਮ ਕਰਕੇ ਸਾਰਾ ਦਿਨ ਉਸ ਤੋਂ ਬਾਅਦ ਵਿਹਲੀ ਹੁੰਦੀ ਆ, ਵੀ ਇਹਨੇ ਕਿਹੜਾ ਕਿਤੇ ਜਾਣਾ, ਵੀ ਕਿਉਂ ਨਾ ਮੈਂ ਇਹਨੂੰ ਇੱਕ ਦੋ ਕਿਤਾਬਾਂ ਲਿਆ ਦਿਆਂ ਤੇ ਆਪਾਂ ਕੁੜੀ ਨੂੰ ਕਹਿ ਦਈਏ ਵੀ ਇਹਨੂੰ ਥੋੜ੍ਹਾ ਬਹੁਤਾ ਪੜ੍ਹਾ ਦਿਆ ਕਰੂ। ਉਹ ਕਹਿੰਦੀ ਕਿਉਂ ਆਪਦੇ ਸਿਰ 'ਤੇ ਬਿਠਾਉਣਾ ਹੁੰਨਾ, ਤੂੰ ਇਹਨੂੰ ਪੜ੍ਹਨ ਲਾਏਂਗਾ, ਇਹ ਪੜ੍ਹ ਗਈ ਤੇ ਮੁੜ ਕੇ ਇਹਨੇ ਆਪਣੇ ਕਿੱਥੇ ਰਹਿਣਾ। ਉਹ ਕਹਿੰਦਾ ਕਮਲੀਏ, ਸਾਰੀ ਉਮਰ ਤਾਂ ਆਪਾਂ ਇਹਨੂੰ ਰੱਖ ਵੀ ਨਹੀਂ ਸਕਦੇ, ਵੀ ਚੰਗਾ ਸੋਚਣਾ ਚਾਹੀਦਾ। ਉਹ ਆਪਣੇ ਘਰ ਵਾਲੀ ਦੀ ਹਾਂ ਦੇ ਵਿੱਚ ਹਾਂ ਤਾਂ ਮਿਲਾਉਂਦਾ ਸੀ, ਪਰ ਕਈ ਗੱਲਾਂ ਜਿਹੜੀਆਂ ਉਹਨੂੰ ਲੱਗਦੀਆਂ ਸੀ ਉਹ ਆਪਣੇ ਘਰ ਵਾਲੀ ਤੋਂ ਉੱਤੋਂ ਦੀ ਵੀ ਕਰ ਲੈਂਦਾ ਸੀ। ਤੇ ਚਲੋ ਅਮਰਜੀਤ ਸਿੰਘ ਉਸ ਕੁੜੀ ਨੂੰ ਪੁੱਛਦਾ ਵੀ ਮੀਰਾ, ਤੈਨੂੰ ਪੜ੍ਹਨਾ ਆਉਂਦਾ? ਉਹ ਦੱਸਦੀ ਹੈ ਕਿ ਮੈਂ ਚਾਰ ਪੰਜ ਕੁ ਜਮਾਤਾਂ ਪੜ੍ਹੀ ਹਾਂ ਤੇ ਉਸ ਤੋਂ ਬਾਅਦ ਵੀ ਮੇਰੀ ਚਾਚੀ ਨੇ ਮੈਨੂੰ ਹਟਾ ਹੀ ਲਿਆ, ਵੀ ਪਰ ਮੈਨੂੰ ਪੜ੍ਹਨ ਦਾ ਸ਼ੌਂਕ ਆ। ਚਲੋ ਉਹ ਉਹਨਾਂ ਨੂੰ ਕਿਤਾਬਾਂ ਲਿਆ ਕੇ ਦਿੰਦਾ ਤੇ ਉਹ ਦੇਖਦਾ ਵੀ ਉਹਨੂੰ ਏ ਬੀ ਸੀ ਆਉਂਦੀ ਆ, ਉਹਨੂੰ ਹਿੰਦੀ ਵੀ ਆਉਂਦੀ ਆ ਤੇ punjabi ਦੀ ਵੀ ਉਹਨੂੰ ਪੈਂਤੀ ਆਉਂਦੀ ਆ। ਤੇ ਚੱਲ ਉਹ ਨਾ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਇੱਕ ਪੇਜ ਦਿਆ ਕਰੂੰ ਪੜ੍ਹਨ ਨੂੰ ਰੋਜ਼, ਤੂੰ ਓਨਾ ਪੜ੍ਹ ਲਿਆ ਕਰ। ਤੇ ਇਹਦੇ ਨਾਲ ਮੀਰਾ ਨੂੰ ਵੀ ਉਤਸ਼ਾਹ ਮਿਲਦਾ, ਕੰਮ ਕਰਦੀ ਉਹ ਸਾਰਾ ਘਰ ਦਾ ਤੇ ਨਾਲ ਨਾਲ ਪੜ੍ਹਦੀ ਆ। ਤੇ ਇੱਕ ਦਿਨ ਨਾ ਉਹ ਘਰ ਦੀਆਂ ਤਸਵੀਰਾਂ ਸਾਫ਼ ਕਰ ਰਹੀ ਆ, ਵੀ ਜਦੋਂ ਵੀ ਉਹਨਾਂ ਦੀ ਲੌਬੀ ਦੇ ਵਿੱਚ ਲੱਗੀਆਂ ਉਹ ਤਸਵੀਰਾਂ ਸਾਫ਼ ਕਰਦੀ ਤਾਂ ਇੱਕ ਤਸਵੀਰ ਵੱਲ ਵਾਰ-ਵਾਰ ਵੇਖਦੀ ਰਹਿੰਦੀ। ਤੇ ਇੱਕ ਦਿਨ ਸਰਦਾਰਨੀ ਪਰਮਿੰਦਰ ਕੌਰ ਆ ਜਿਹੜੀ, ਉਹਨੂੰ ਵੇਖ ਰਹੀ ਆ। ਮੀਰਾ ਉਸ ਕੰਧ ਤੇ ਲੱਗੀ ਤਸਵੀਰ ਵੱਲ ਟਿਕ-ਟਿਕੀ ਲਗਾ ਕੇ ਜਦੋਂ ਵੇਖਦੀ ਆ, ਉਹਨੂੰ ਕਹਿੰਦੀ ਮੀਰਾ, ਮੈਂ ਤੈਨੂੰ ਬਹੁਤ ਵਾਰ ਟੋਕਿਆ ਵੀ ਤੂੰ ਸਾਰਾ ਘਰ ਦਾ ਕੰਮ ਫਟਾਫਟ ਕਰ ਦਿੰਨੀ ਆ, ਪਰ ਜਦੋਂ ਤੂੰ ਇਹ ਤਸਵੀਰਾਂ ਸਾਫ਼ ਕਰਦੀ ਆ ਤਾਂ ਤੂੰ ਕਿਹਨੂੰ ਵੇਖਦੀ ਆ? ਉੱਥੇ ਨਾ ਬਹੁਤ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਸੀਗੀਆਂ ਕੁੜੀਆਂ ਜੀਆਂ ਦੀਆਂ। ਤੇ ਉਹ ਕਹਿੰਦੀ ਵੀ ਮਾਲਕਿਨ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਇੱਕ ਗੱਲ ਕਹਾਂ, ਜਿਹੜੀ ਆਹ ਤਸਵੀਰ ਆ ਨਾ, ਇਹਦੇ ਨਾਲ ਦੀ ਤਸਵੀਰ ਮੇਰੇ ਵੀ ਘਰ ਦੇ ਵਿੱਚ ਮੇਰੇ ਕੱਪੜਿਆਂ ਵਾਲੇ ਟਰੰਕ 'ਚ ਪਈ ਸੀ, ਜਮਾਂ ਇਹੋ ਜਿਹੀ। ਤੇ ਮੇਰੀ ਚਾਚੀ ਕਹਿੰਦੀ ਹੁੰਦੀ ਸੀ ਵੀ ਇਹ ਤੇਰੀ ਮਾਂ ਗੀ ਕਲੈਣੀ, ਵੀ ਮੈਨੂੰ ਇਹ ਮੇਰੀ ਮਾਂ ਲੱਗਦੀ ਆ। ਉਹ ਕਹਿੰਦੀ ਤੈਨੂੰ ਪਤਾ ਤੂੰ ਕੀ ਗੱਲ ਕਰ ਰਹੀ ਆ, ਇਹ ਮੇਰੀ ਸਹੇਲੀ ਦੀ ਤਸਵੀਰ ਆ ਤੇ ਤੂੰ ਮੇਰੀ ਸਹੇਲੀ ਦੀ ਕੁੜੀ ਹੋ ਸਕਦੀ ਆ। ਉਹ ਕਹਿੰਦੀ ਵੀ ਮੈਂ ਇਹੋ ਜਿਹੀ ਤਸਵੀਰ ਜਿਹੜੀ ਘਰੋਂ ਲੈ ਕੇ ਆਊਂ ਕਿਸੇ ਤਰ੍ਹਾਂ। ਉਹ ਕਹਿੰਦੀ ਵੀ ਜੇ ਤੂੰ ਘਰੇ ਜਾਏਂਗੀ ਤਾਂ ਫਿਰ ਤੇਰੀ ਚਾਚੀ ਨੇ ਆਉਣ ਨਹੀਂ ਦੇਣਾ। ਉਹ ਕਹਿੰਦੀ ਮੇਰੀ ਚਾਚੀ ਜਦੋਂ ਦਿਨੇ ਕੰਮ ਤੇ ਜਾਂਦੀ ਆ ਮੈਂ ਉਦੋਂ ਜਾਊਂਗੀ। ਤੇ ਚਲੋ ਮੀਰਾ ਕੀ ਕਰਦੀ ਆ, ਅਗਲੇ ਦਿਨ ਆਪਣੇ ਚਾਚੇ ਦੇ ਘਰ ਜਾਂਦੀ ਆ ਤੇ ਉਹਨਾਂ ਦੇ ਘਰ ਨੂੰ ਬਾਹਰੋਂ ਜਿੰਦਾ ਲੱਗਿਆ ਹੁੰਦਾ ਤੇ ਉਹ ਵੇਖ ਲੈਂਦੀ ਆ ਵੀ ਹੁਣ ਮੈਂ ਕੀ ਕਰਾਂ। ਗੁਆਂਢੀਆਂ ਦੇ ਘਰ ਦੇ ਵਿੱਚ ਦੀ ਜਾ ਕੇ ਉਹ ਕੰਧ ਟੱਪਦੀ ਆ ਤੇ ਗੁਆਂਢੀਆਂ ਦੇ ਘਰੇ ਵੀ ਕੋਈ ਨਹੀਂ ਹੁੰਦਾ, ਕੰਮ ਕੁੰਮ ਤੇ ਗਏ ਹੁੰਦੇ ਆ ਸਾਰੇ। ਤੇ ਉਹ ਨਾ ਆਪਣੇ ਟਰੰਕ ਦੇ ਵਿੱਚੋਂ ਤਸਵੀਰ ਕੱਢ ਲਿਆਉਂਦੀ ਆ ਤੇ ਨਾਲੇ ਆਪਣਾ ਪੁਰਾਣਾ ਸੂਟ ਵੀ ਚੱਕ ਲਿਆਉਂਦੀ ਆ, ਲਿਫਾਫੇ 'ਚ ਪਾ ਕੇ ਉਹ ਭੱਜ ਲੈਂਦੀ ਆ। ਉਸੇ ਤਰ੍ਹਾਂ ਕੰਧ ਟੱਪ ਕੇ ਵਾਪਸ ਆ ਜਾਂਦੀ ਆ। ਤੇ ਜਦੋਂ ਉਹ ਲਿਆ ਕੇ ਪਰਮਿੰਦਰ ਕੌਰ ਨੂੰ ਉਹ ਤਸਵੀਰ ਦਿਖਾਉਂਦੀ ਆ ਤੇ ਪਰਮਿੰਦਰ ਕੌਰ ਹੈਰਾਨ ਰਹਿ ਜਾਂਦੀ ਆ ਤੇ ਪਰਮਿੰਦਰ ਕੌਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ।
ਤੇ ਉਹ ਕਹਿੰਦੀ ਕਿ ਹਾਂ, ਇਹ ਤਾਂ ਮੇਰੀ ਸਹੇਲੀ ਰਾਣੀ ਆ, ਇਹਦਾ ਮਤਲਬ ਤੂੰ ਰਾਣੀ ਦੀ ਧੀ ਆ? ਉਹ ਕਹਿੰਦੀ ਵੀ ਹਾਂ, ਮੇਰੀ ਮਾਂ ਨੂੰ ਰਾਣੀ ਰਾਣੀ ਕਹਿੰਦੇ ਸੀਗੇ। ਤੇ ਉਹ ਕਹਿੰਦੀ ਵੀ ਤੇਰੀ ਇਹ ਹਾਲਤ। ਫਿਰ ਨਾ ਉਹ ਕੀ ਕਰਦੀ ਆ, ਉਹ ਮੀਰਾ ਨੂੰ ਆਪਣੇ ਗਲ ਨਾਲ ਲਾ ਲੈਂਦੀ ਆ। ਤੇ ਉਧਰੋਂ ਅਮਰਜੀਤ ਸਿੰਘ ਆ ਜਾਂਦੇ ਆ ਤੇ ਉਹ ਵੇਖਦਾ ਵੀ ਪਰਮਿੰਦਰ ਕੌਰ ਮੀਰਾ ਨੂੰ ਗਲ ਲਾਈ ਬੈਠੀ ਆ, ਰੋ ਰਹੀ ਹੁੰਦੀ ਆ ਉਹ, ਤੇ ਉਹਨੂੰ ਪੂਰਾ ਘੁੱਟ ਕੇ ਪਿਆਰ ਕਰਦੀ ਆ ਤੇ ਉਹਨੂੰ ਕਹਿੰਦੀ, ਮੀਰਾ ਮੈਨੂੰ ਮਾਫ ਕਰ ਦੇ ਵੀ ਤੂੰ ਤਾਂ ਮੇਰੀ ਸਹੇਲੀ ਦੀ ਅਮਾਨਤ ਆ। ਤੇ ਫਿਰ ਉਹ ਨਾ ਉਹਨੂੰ ਦੱਸਦੀ ਆ ਆਪਦੇ ਘਰ ਵਾਲੇ ਨੂੰ, ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ ਵੀ ਜੇ ਕਿਤੇ ਮੈਨੂੰ ਆਪਣੀ ਗਲਤੀ ਦਾ ਪਛਤਾਵਾ ਕਰਨ ਦਾ ਮੌਕਾ ਮਿਲ ਜੇ। ਕੌਰ ਆਪਣੇ ਘਰ ਵਾਲੇ ਨੂੰ ਜੋ ਗੱਲ ਦੱਸਦੀ ਆ, ਗੱਲ ਕੀ ਸੀ ਕਿ ਪਰਮਿੰਦਰ ਕੌਰ ਤੇ ਰਾਣੀ ਆਪਸ ਵਿੱਚ ਵਧੀਆ ਪੱਕੀਆਂ ਸਹੇਲੀਆਂ ਹੁੰਦੀਆਂ ਨੇ, ਇਕੱਠੀਆਂ ਉਹ ਪੜ੍ਹੀਆਂ ਹੁੰਦੀਆਂ ਇੱਕ ਕਾਲਜ ਦੇ ਵਿੱਚ। ਜਦੋਂ ਕਾਲਜ ਦੀ ਪੜ੍ਹਾਈ ਖਤਮ ਹੁੰਦੀ ਆ ਤਾਂ ਪਰਮਿੰਦਰ ਕੌਰ ਦਾ ਵਿਆਹ ਅਮਰਜੀਤ ਸਿੰਘ ਨਾਲ ਹੋ ਜਾਂਦਾ। ਪਰਮਿੰਦਰ ਕੌਰ ਸ਼ੁਰੂ ਤੋਂ ਹੀ ਥੋੜ੍ਹੇ ਜਿਹੇ ਗੁਮਾਨ ਵਾਲੀ ਕੁੜੀ ਸੀ, ਪਰ ਰਾਣੀ ਸੀ ਇਹਦੇ ਉਲਟ ਸੀ, ਕਿਉਂਕਿ ਰਾਣੀ ਇੱਕ ਬਹੁਤ ਹੀ ਗਰੀਬ ਘਰ ਦੀ ਕੁੜੀ ਸੀ, ਪਰ ਪੜ੍ਹਾਈ 'ਚ ਹੁਸ਼ਿਆਰ ਹੋਣ ਕਰਕੇ ਉਹਨੂੰ ਉਹਦੇ ਘਰਦਿਆਂ ਨੇ ਬਾਰਾਂ ਪੜ੍ਹਾਤਾ ਸੀ। ਬਾਰਾਂ ਉਹ ਇਕੱਠੀਆਂ ਉਹਨਾਂ ਨੇ ਕੀਤੀਆਂ। ਬਾਰ੍ਹਵੀਂ ਤੋਂ ਬਾਅਦ ਪਰਮਿੰਦਰ ਕੌਰ ਕਾਲਜ ਚਲੀ ਗਈ ਤੇ ਰਾਣੀ ਜਿਹੜੀ ਘਰ ਦੇ ਕੰਮਾਂ 'ਚ ਪੈ ਗਈ। ਉਸ ਤੋਂ ਬਾਅਦ ਪਰਮਿੰਦਰ ਕੌਰ ਦਾ ਜਦੋਂ ਵਿਆਹ ਹੁੰਦਾ ਅਮਰਜੀਤ ਨਾਲ, ਅਮਰਜੀਤ ਇੱਕ ਵਧੀਆ ਅਹੁਦੇ 'ਤੇ ਨੌਕਰੀ ਕਰਦਾ ਹੁੰਦਾ ਤੇ ਉਧਰੋਂ ਰਾਣੀ ਆ ਜਿਹੜੀ ਉਹ ਇੱਕ ਗਰੀਬ ਘਰੇ ਵਿਆਹੀ ਜਾਂਦੀ ਆ। ਰਾਣੀ ਦੇ ਘਰ ਵਾਲਾ ਸ਼ਰਾਬੀ ਹੁੰਦਾ। ਜਦੋਂ ਰਾਣੀ ਦੀ ਕੁੱਖੋਂ ਮੀਰਾ ਦਾ ਜਨਮ ਹੁੰਦਾ ਤੇ ਮੀਰਾ ਦੋ ਕੁ ਸਾਲ ਦੀ ਹੁੰਦੀ ਆ ਤਾਂ ਰਾਣੀ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਆ। ਇੱਕ ਦਿਨ ਰਾਣੀ ਪਰਮਿੰਦਰ ਕੌਰ ਨੂੰ ਅਮਰਜੀਤ ਸਿੰਘ ਦੇ ਨਾਲ ਬਾਜ਼ਾਰ 'ਚ ਵੇਖਦੀ ਆ। ਅਮਰਜੀਤ ਸਿੰਘ ਪੁਲਿਸ ਦੇ ਉੱਚੇ ਅਹੁਦੇ 'ਤੇ ਨੌਕਰੀ ਕਰਦਾ ਸੀ ਤੇ ਉਹਨੂੰ ਵਰਦੀ ਦੇ ਵਿੱਚ ਦੇਖ ਕੇ ਰਾਣੀ ਨੇ ਪਰਮਿੰਦਰ ਨੂੰ ਪਛਾਣ ਲਿਆ ਸੀ ਤੇ ਉਹ ਪਰਮਿੰਦਰ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਪਰਮਿੰਦਰ ਉਹਦੇ ਵੱਲ ਧਿਆਨ ਨਹੀਂ ਦਿੰਦੀ। ਉਸ ਤੋਂ ਬਾਅਦ ਉਹ ਜਦੋਂ ਅਮਰਜੀਤ ਸਿੰਘ ਨੂੰ ਵੇਖਦੀ ਆ, ਉਹ ਵੇਖਦੀ ਆ ਵੀ ਇਹ ਤਾਂ ਆਪਣੇ ਜ਼ਿਲ੍ਹੇ ਦਾ ਹਨਾ ਅਫਸਰ ਆਗਾ। ਫਿਰ ਉਹ ਸੋਚਦੀ ਇਹਦਾ ਮਤਲਬ ਮੇਰੀ ਸਹੇਲੀ ਤਾਂ ਵਧੀਆ ਘਰੇ ਵਿਆਹੀ ਹੋਈ ਆ। ਅਗਲੇ ਦਿਨ ਉਹ ਆਪਣੀ ਸਹੇਲੀ ਪਰਮਿੰਦਰ ਕੌਰ ਦੇ ਘਰ ਆਉਂਦੀ ਆ। ਉਹ ਨਾ ਪੁੱਛ ਪੁਛਾ ਕੇ, ਜਿਵੇਂ ਹੁਣ ਜ਼ਿਲ੍ਹਿਆਂ ਦੇ ਵਿੱਚ ਵੱਡੇ ਅਫਸਰ ਹੁੰਦੇ ਨੇ, ਕੋਈ ਵੀ ਅਫਸਰ ਆ ਹਨਾ, ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਪਤਾ ਹੁੰਦਾ ਟਿਕਾਣਾ। ਟਿਕਾਣਾ ਪੁੱਛ ਪੁੱਛ ਕੇ ਉਹ ਆਟੋ ਲੈ ਕੇ ਉਹਨਾਂ ਦੇ ਘਰ ਆਉਂਦੀ ਆ ਤੇ ਉਹ ਨਾ ਗੇਟ ਜਦੋਂ ਹਨਾ ਬੈਲ ਵਜਾਉਂਦੀ ਆ, ਸਿਕਿਉਰਿਟੀ ਗਾਰਡ ਆਉਂਦਾ ਤੇ ਉਹ ਕਹਿੰਦੀ ਹੈ ਵੀ ਮੈਂ ਪਰਮਿੰਦਰ ਕੌਰ ਨੂੰ ਮਿਲਣਾ। ਤੇ ਸਿਕਿਉਰਿਟੀ ਗਾਰਡ ਜਦੋਂ ਪੁੱਛਦਾ, ਪਰਮਿੰਦਰ ਕੌਰ ਕਹਿੰਦੀ ਕੌਣ ਆ? ਉਹ ਕਹਿੰਦਾ ਵੀ ਕੋਈ ਔਰਤ ਹੈਗੀ। ਚਲੋ ਪਰਮਿੰਦਰ ਕੌਰ ਉਹ ਕਹਿੰਦੀ ਇਹਨੂੰ ਅੰਦਰ ਭੇਜ। ਤੇ ਜਦੋਂ ਰਾਣੀ ਅੰਦਰ ਜਾਂਦੀ ਆ ਤਾਂ ਪਰਮਿੰਦਰ ਕੌਰ ਉਹਨੂੰ ਦੇਖ ਕੇ ਮੱਥੇ ਵੱਟ ਪਾ ਲੈਂਦੀ ਆ, ਕਿਉਂਕਿ ਰਾਣੀ ਦੀ ਹਾਲਤ ਜਿਹੜੀ ਬਹੁਤੇ ਵਧੀਆ ਕੱਪੜੇ ਨਹੀਂ ਪਾਏ ਹੁੰਦੇ ਤੇ ਉਹ ਵੇਖ ਲੈਂਦੀ ਆ। ਉਹਨੂੰ ਵੈਸੇ ਵੀ ਪਤਾ ਹੁੰਦਾ ਵੀ ਇਹ ਗਰੀਬ ਘਰ ਦੀ ਸੀ। ਤੇ ਪਰਮਿੰਦਰ ਕੌਰ 'ਚ ਹੁਣ ਆਪਣੇ ਘਰ ਵਾਲੇ ਦੇ ਅਹੁਦੇ ਤੇ ਦੌਲਤ ਦੀ ਈਗੋ ਵੀ ਸੀਗੀ। ਤੇ ਚਲੋ ਰਾਣੀ ਉਹਨੂੰ ਕਹਿੰਦੀ, ਪਰਮਿੰਦਰ ਕੀ ਹਾਲ ਆ? ਤਾਂ ਪਰਮਿੰਦਰ ਆ ਜਿਹੜੀ ਉਹ ਕਹਿੰਦੀ, ਤੂੰ ਕਿਵੇਂ ਆਈ ਆ? ਕਹਿੰਦੀ ਵੀ ਮੈਂ ਤਾਂ ਤੇਰੇ ਕੋਲੋਂ ਬਹੁਤ ਵੱਡੀ ਆਸ ਲੈ ਕੇ ਆਈ ਆ।
ਮੈਂ ਬਹੁਤ ਗਰੀਬੀ ਦੇ ਵਿੱਚ ਦਿਨ ਕੱਟ ਰਹੀ ਹਾਂ, ਮੇਰੀ ਧੀ ਆ, ਅਸੀਂ ਦੋਨੋਂ ਮਾਵਾਂ ਧੀਆਂ, ਘਰ ਵਾਲਾ ਮੇਰਾ ਮੁੱਕ ਗਿਆ ਤੇ ਮੈਂ ਚਾਹੁੰਦੀ ਹਾਂ ਵੀ ਤੂੰ ਮੈਨੂੰ ਕੰਮ ਦੇਵੇਂ। ਉਹ ਕਹਿੰਦੀ ਕਿ ਨਾ, ਮੇਰੇ ਘਰੇ ਤਾਂ ਕੰਮ ਹੈ ਨਹੀਂ, ਕਿਉਂਕਿ ਪਰਮਿੰਦਰ ਕੌਰ ਦੇ ਮਨ ਦੇ ਵਿੱਚ ਇਹ ਖਿਆਲ ਹੁੰਦਾ ਵੀ ਅੱਜ ਤਾਂ ਮੈਂ ਇਹਨੂੰ ਕੰਮ ਦੇਊਂ, ਕੱਲ੍ਹ ਨੂੰ ਇਹ ਮੇਰੇ ਤੋਂ ਪੈਸੇ ਮੰਗੂਗੀ, ਵੀ ਸਹੇਲੀ ਕਰਕੇ ਵੀ ਮੇਰੇ ਤੋਂ ਜਵਾਬ ਵੀ ਨਹੀਂ ਦਿੱਤਾ ਜਾਣਾ, ਵੀ ਨਾਲੇ ਇੱਥੇ ਸਹੇਲਪਣਾ ਦਿਖਾਊਗੀ ਵੀ ਇਹ ਕੀ ਤੇ ਮੈਂ ਕੀ। ਠੀਕ ਆ, ਪਲੱਸ ਟੂ ਤੱਕ ਇਕੱਠੀਆਂ ਪੜ੍ਹੀਆਂ, ਬਥੇਰੀ ਕਲਾਸ ਹੁੰਦੀ ਸੀ, ਹੁਣ ਮੈਂ ਕਿਹਦੇ ਕਿਹਦੇ ਨਾਲ ਹੈ ਨਾ ਆਪਣੀ ਪੁਰਾਣੀ ਦੋਸਤੀ ਨਿਭਾਊਂਗੀ। ਤੇ ਉਹਨਾਂ ਨੂੰ ਕਹਿੰਦੀ ਹੈ ਵੀ ਨਹੀਂ, ਮੇਰੇ ਘਰੇ ਤਾਂ ਕੰਮ ਨਹੀਂ। ਉਹਨੂੰ ਕਹਿੰਦੀ ਆ ਵੀ ਨਾ ਪਰਮਿੰਦਰ, ਐਂ ਨਾ ਕਰ, ਆਪਾਂ ਕਿੰਨੀਆਂ ਪੱਕੀਆਂ ਸਹੇਲੀਆਂ ਹੁੰਦੀਆਂ ਸੀ ਤੇ ਆਪਾਂ ਕਹਿੰਦੀਆਂ ਵੀ ਹੁੰਦੀਆਂ ਸੀ ਵੀ ਅਸੀਂ ਇੱਕ ਦੂਜੀ ਨਾਲੋਂ ਦੂਰ ਨਹੀਂ ਹੁੰਦੀਆਂ। ਉਹ ਕਹਿੰਦੀ ਵੀ ਉਹ ਉਸ ਉਮਰ ਦੀਆਂ ਗੱਲਾਂ ਹੁੰਦੀਆਂ ਨੇ, ਪਰ ਅਹੁਦੇ ਤੇ ਰੁਤਬੇ ਬੜੇ ਮਾਇਨੇ ਰੱਖਦੇ ਆ। ਹੁਣ ਤੂੰ ਇੱਥੇ ਕੰਮ ਕਰੇਂਗੀ ਤੇ ਮੇਰੇ ਕੋਲ ਮੇਰੀਆਂ ਸਹੇਲੀਆਂ ਆਇਆ ਕਰਨਗੀਆਂ ਤੇ ਮੈਂ ਐਂ ਦੱਸਿਆ ਕਰੂੰ ਵੀ ਤੂੰ ਮੇਰੀ ਸਹੇਲੀ ਹੁੰਦੀ ਸੀ, ਜਾਂ ਉਹਨਾਂ ਨੂੰ ਪਤਾ ਲੱਗ ਗਿਆ, ਵੀ ਇਸ ਕਰਕੇ ਤੂੰ ਚਲੀ ਜਾ, ਮੇਰੀ ਜ਼ਿੰਦਗੀ ਦੀਆਂ ਖੁਸ਼ੀਆਂ ਦੇ ਵਿੱਚ ਵਿਘਨ ਨਾ ਪਾ। ਤੇ ਚਲੋ ਰਾਣੀ ਆ ਨਾ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਉੱਥੋਂ ਮੁੜ ਪੈਂਦੀ ਆ। ਤੇ ਰਾਹ 'ਚ ਆਉਂਦੀ ਉਹ ਸੋਚਦੀ ਆ ਵੀ ਜ਼ਮਾਨਾ ਕਿੰਨਾ ਬਦਲ ਗਿਆ, ਵੀ ਲੋਕ ਹਨਾ ਪੈਸੇ ਨੂੰ ਅਹਿਮੀਅਤ ਦਿੰਦੇ ਆ, ਵੀ ਇਹੀ ਪਰਮਿੰਦਰ ਮੇਰੇ ਬਿਨਾਂ ਸਾਹ ਨਹੀਂ ਲੈਂਦੀ ਹੁੰਦੀ ਸੀ, ਉਦੋਂ ਵੀ ਇਹਨੂੰ ਪਤਾ ਹੀ ਸੀ ਮੈਂ ਗਰੀਬ ਘਰ ਦੀ ਕੁੜੀ ਆ, ਵੀ ਉਦੋਂ ਕੁਛ ਵੀ ਲਿਆਉਣਾ ਖਾਣ ਨੂੰ ਉਹ ਵੀ ਦੇਣਾ, ਵੀ ਕਿੰਨਾ ਫਰਕ ਪੈ ਗਿਆ। ਇਸ ਤਰ੍ਹਾਂ ਸੋਚਦੀ ਉਹ ਸੜਕ ਦੇ ਕਿਨਾਰੇ ਜਾ ਰਹੀ ਹੁੰਦੀ ਆ, ਮਨ ਦੁਖੀ ਹੁੰਦਾ, ਤਾਂ ਇੱਕ ਟਰੱਕ ਵਾਲਾ ਉਹਦੇ 'ਚ ਟਰੱਕ ਮਾਰਦਾ, ਉਹਨੂੰ ਖੌਰੇ ਪਤਾ ਨਹੀਂ ਲੱਗਦਾ ਵੀ ਮਤਲਬ ਐਕਸੀਡੈਂਟ ਹੋ ਜਾਂਦਾ ਤੇ ਰਾਣੀ ਆ ਜਿਹੜੀ ਉਸੇ ਸੜਕ ਦੇ ਉੱਤੇ ਡਿੱਗ ਜਾਂਦੀ ਆ ਤੇ ਟਰੱਕ ਵਾਲਾ ਜਿਹੜਾ ਟਰੱਕ ਲੈ ਕੇ ਭੱਜ ਜਾਂਦਾ। ਉਸ ਤੋਂ ਬਾਅਦ ਇਹੀ ਖਬਰ ਆਈ ਵੀ ਤੇਜ਼ ਰਫ਼ਤਾਰ ਟਰੱਕ ਨੇ ਇੱਕ ਔਰਤ ਨੂੰ ਮਾਰ ਦਿੱਤਾ। ਰਾਣੀ ਦੀ ਅਖਬਾਰ ਦੇ ਵਿੱਚ ਫੋਟੋ ਆਉਂਦੀ ਹੈਗੀ, ਪਰ ਉਸ ਤੋਂ ਬਾਅਦ ਰਾਣੀ ਦੀ ਡੈੱਡ ਬੋਡੀ ਨਹੀਂ ਕਿਸੇ ਨੂੰ ਮਿਲਦੀ। ਕਹਿਣ ਤੋਂ ਭਾਵ ਨਾ ਤਾਂ ਰਾਣੀ ਦੇ ਦਿਓਰ ਦਰਾਣੀ ਨੇ ਇੰਨੀ ਕੋਈ ਪੜਤਾਲ ਕੀਤੀ, ਬਸ ਇਹ ਖਬਰ ਫੈਲ ਗਈ ਵੀ ਉਹ ਮੁੱਕ ਗਈ। ਤੇ ਇੱਧਰੋਂ ਪਰਮਿੰਦਰ ਕੌਰ ਵੀ ਜਦੋਂ ਖਬਰਾਂ ਦੇ ਵਿੱਚ ਦੇਖਦੀ ਆ ਤੇ ਉਹਨੂੰ ਇਸ ਗੱਲ ਦਾ ਪਛਤਾਵਾ ਹੋ ਜਾਂਦਾ ਵੀ ਕਾਸ਼ ਮੈਂ ਰਾਣੀ ਨੂੰ ਕੰਮ ਦਿੱਤਾ ਹੁੰਦਾ ਤੇ ਉਹ ਨਾ ਮੁੱਕਦੀ, ਵੀ ਮੈਂ ਆਪਦੀ ਦੌਲਤ ਦੇ ਹੰਕਾਰ 'ਚ ਰਹੀ। ਤੇ ਇਸ ਗੱਲ ਦਾ ਪਛਤਾਵਾ ਉਹਨੂੰ ਕਿਤੇ ਨਾ ਕਿਤੇ ਅੰਦਰੋਂ ਅੰਦਰ ਹੀ ਖਾਂਦਾ ਹੁੰਦਾ, ਪਰ ਉਹਦੇ ਐਟੀਟਿਊਡ 'ਚ ਨਹੀਂ ਫਰਕ ਪਿਆ ਸੀ। ਨਹੀਂ ਤਾਂ ਕਹਿੰਦੇ ਆ ਵੀ ਕਈ ਵਾਰੀ ਕਿਸੇ ਇਨਸਾਨ ਤੋਂ ਕੋਈ ਗਲਤੀ ਹੋ ਜੇ ਵੀ ਉਸ ਤੋਂ ਬਾਅਦ ਉਹ ਗਰੀਬਾਂ ਤੇ ਰਹਿਮ ਹੀ ਕਰਨ ਲੱਗ ਜਾਂਦੀ ਨਾ, ਪਰ ਇਸ ਗੱਲ ਦਾ ਉਹਨੂੰ ਮਲਾਲ ਰਹਿੰਦਾ ਸੀ ਵੀ ਸ਼ਾਇਦ ਜੇ ਮੈਂ ਉਹਨੂੰ ਕੰਮ ਦੇ ਦਿੰਦੀ, ਉਸ ਦਿਨ ਉਹਨੂੰ ਬਿਠਾ ਲੈਂਦੀ ਤਾਂ ਉਹਦੀ ਹੋਣੀ ਟਲ ਜਾਂਦੀ। ਅੱਜ ਜਦੋਂ ਮੀਰਾ ਉਹਦੇ ਸਾਹਮਣੇ ਆਉਂਦੀ ਆ ਤੇ ਉਹਨੂੰ ਇਹ ਲੱਗਦਾ ਵੀ ਮੈਂ ਆਪਣੀ ਗਲਤੀ ਦਾ ਅਹਿਸਾਸ ਕਰਾਂ, ਮੈਨੂੰ ਆਪਣੀ ਗਲਤੀ ਦਾ ਪਛਤਾਵਾ ਕਰਨ ਦਾ ਮੌਕਾ ਮਿਲ ਗਿਆ। ਤੇ ਚਲੋ ਉਹ ਸਾਰੀ ਗੱਲ ਆਪਣੇ ਘਰ ਵਾਲੇ ਨੂੰ ਦੱਸਦੀ ਆ ਤੇ ਉਹਦੇ ਘਰ ਵਾਲਾ ਕਹਿੰਦਾ ਵੀ ਦੇਖ, ਕੁਦਰਤ ਤੇ ਪਰਮਾਤਮਾ ਸਾਨੂੰ ਮੌਕਾ ਦਿੰਦੇ ਆ ਆਪਣੀ ਗਲਤੀ ਸੁਧਾਰਨ ਦਾ। ਤੂੰ ਰਾਣੀ ਨੂੰ ਨਹੀਂ ਕੰਮ ਤੇ ਰੱਖਿਆ, ਇਹਨੂੰ ਆਪਾਂ ਰੱਖਿਆ, ਭਾਵੇਂ ਆਪਾਂ ਇਹਨੂੰ ਅਣਜਾਣ ਸਮਝ ਕੇ ਰੱਖਿਆ, ਤੈਨੂੰ ਮੌਕਾ ਮਿਲਿਆ। ਤੇ ਹੁਣ ਮੈਂ ਇਹ ਚਾਹੁੰਦਾ ਵੀ ਤੂੰ ਇਹਨੂੰ ਸਿਰਫ ਕੰਮ ਵਾਲੀ ਨਾ ਬਣਾ, ਆਪਾਂ ਇਹਨੂੰ ਆਪਣੀ ਧੀ ਬਣਾ ਕੇ ਪਾਲੀਏ, ਇਹਨੂੰ ਵਧੀਆ ਪੜ੍ਹਾਈਏ। ਦੇਖ, ਉਹੋ ਜਿਹਾ ਕੋਈ ਮੁੰਡਾ ਵੇਖ ਕੇ ਇਹਦਾ ਵਿਆਹ ਕਰ ਦਿਆਂਗੇ, ਵੀ ਤੂੰ ਆਪਣੀ ਸਹੇਲੀ ਦੇ ਨਾਲ ਅੱਖ ਮਿਲਾਉਣ ਜੋਗੀ ਰਵੇਂਗੀ।
ਤੇ ਪਰਮਿੰਦਰ ਕੌਰ ਨੂੰ ਵੀ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਹਾਂ। ਤੇ ਫਿਰ ਉਸ ਤੋਂ ਬਾਅਦ ਉਹ ਉਹਨੂੰ ਸਕੂਲ ਦੇ ਵਿੱਚ ਪੜ੍ਹਨ ਲਾ ਦਿੰਦੇ ਆ ਤੇ ਉਹ ਤੋਂ ਕੰਮ ਨਹੀਂ ਕਰਾਉਂਦੇ। ਇੱਕ ਦਿਨ ਸਕੂਲੋਂ ਆ ਕੇ ਜਦੋਂ ਮੀਰਾ ਹੈ ਨਾ ਸਕੂਲ ਦਾ ਕੰਮ ਕਰ ਰਹੀ ਹੁੰਦੀ ਆ, ਤਾਂ ਪਰਮਿੰਦਰ ਕੌਰ ਉਹਨੂੰ ਕਹਿੰਦੀ ਕਿ ਤੈਨੂੰ ਪਤਾ ਮੀਰਾ ਅੱਜ ਕੀ ਆ? ਉਹ ਕਹਿੰਦੀ ਵੀ ਨਹੀਂ ਆਂਟੀ, ਮੈਨੂੰ ਨਹੀਂ ਪਤਾ। ਕਹਿੰਦੀ ਅੱਜ ਤੇਰੀ ਮਾਂ ਰਾਣੀ ਦਾ ਜਨਮ ਦਿਨ ਆ। ਤੇ ਇਹ ਗੱਲ ਸੁਣ ਕੇ ਮੀਰਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਵੀ ਕਾਸ਼ ਮੇਰੀ ਮਾਂ ਹੁੰਦੀ। ਫਿਰ ਉਹ ਆਪਦੀ ਮਾਂ ਦੀ ਫੋਟੋ ਕੋਲ ਜਾਂਦੀ ਆ ਤੇ ਉਹਨੂੰ ਚੁੰਮਦੀ ਆ ਤੇ ਉਹਨੂੰ ਕਹਿੰਦੀ ਹੈਪੀ ਬਰਥਡੇ ਮਾਂ, ਤੇ ਉਹਦੀਆਂ ਅੱਖਾਂ ਹੰਝੂਆਂ ਦੇ ਨਾਲ ਭਰ ਜਾਂਦੀਆਂ। ਤੇ ਫਿਰ ਨਾ ਪਰਮਿੰਦਰ ਕੌਰ ਆ ਜਿਹੜੀ, ਉਹਨੂੰ ਕਹਿੰਦੀ ਵੀ ਚੱਲ ਆਪਾਂ ਚੱਲੀਏ ਕਿਤੇ। ਉਹ ਡਰਾਈਵਰ ਨੂੰ ਕਹਿੰਦੀ ਆ ਗੱਡੀ ਕੱਢ, ਤੇ ਮੀਰਾ ਨੂੰ ਗੱਡੀ ਦੇ ਵਿੱਚ ਬਿਠਾ ਕੇ ਇੱਕ ਬਿਰਧ ਆਸ਼ਰਮ ਵੱਲ ਜਾਂਦੀ ਆ ਤੇ ਰਾਹ ਦੇ ਵਿੱਚੋਂ ਫਲ ਫਰੂਟ ਲੈਂਦੀ ਆ, ਮਠਿਆਈਆਂ ਲੈਂਦੀ ਆ, ਕੇਕ ਵੀ ਲੈਂਦੀ। ਉਹ ਮੀਰਾ ਨੂੰ ਨਹੀਂ ਦੱਸਦੀ, ਪਰ ਉਹ ਉਹਦੀ ਮਾਂ ਦਾ ਜਨਮ ਦਿਨ ਮਨਾਉਣ ਇੱਕ ਬਿਰਧ ਆਸ਼ਰਮ 'ਚ ਜਾਂਦੀ ਆ, ਉਹਦੀ ਮਾਂ ਦੇ ਨਾਂ ਤੇ ਕੁਝ ਪੁੰਨ ਦਾਨ ਕਰਨ ਜਾਂਦੀ ਆ। ਚਲੋ ਗੱਡੀ 'ਚ ਸਮਾਨ ਰੱਖਦੀ ਆ ਤੇ ਜਦੋਂ ਉਹ ਬਿਰਧ ਆਸ਼ਰਮ ਦੇ ਵਿੱਚ ਜਾ ਕੇ ਗੱਡੀ ਲਾਉਂਦੇ ਆ ਤਾਂ ਮੀਰਾ ਹੈਰਾਨ ਹੁੰਦੀ ਆ। ਤੇ ਉਸ ਤੋਂ ਬਾਅਦ ਉਹ ਜਿੰਨੇ ਵੀ ਉੱਥੇ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਕੰਬਲ, ਮਠਿਆਈਆਂ ਤੇ ਫਲ ਫਰੂਟ ਵੰਡਦੀ ਆ। ਤੇ ਉਹ ਵੰਡਦੇ ਵੰਡਦੇ ਉਹਦੀ ਨਿਗਾਹ ਇੱਕ ਔਰਤ ਤੇ ਪੈਂਦੀ ਆ। ਉਹ ਔਰਤ ਜਿਹੜੀ ਕਿ ਗਾਰਡਨ ਦੇ ਵਿੱਚ ਇੱਕ ਸਾਈਡ ਤੇ ਬੈਠੀ ਹੁੰਦੀ ਆ, ਵੀਲ ਚੇਅਰ ਤੇ ਹੁੰਦੀ ਆ ਉਹ, ਤੇ ਉਹ ਵੇਖ ਰਹੀ ਹੁੰਦੀ ਆ। ਤੇ ਇਹਨੂੰ ਇਹ ਹੁੰਦਾ ਵੀ ਹਨਾ ਸਾਰਿਆਂ ਨੂੰ ਤਾਂ ਮੈਂ ਵੰਡਤਾ, ਵੀ ਉਹ ਤੋਂ ਤੁਰਿਆ ਨਹੀਂ ਜਾਂਦਾ ਸ਼ਾਇਦ। ਮੀਰਾ ਨੂੰ ਲੈ ਕੇ ਜਦੋਂ ਉਸ ਔਰਤ ਕੋਲ ਜਾਂਦੀ ਆ ਤਾਂ ਉਸ ਔਰਤ ਦਾ ਚਿਹਰਾ ਵੇਖ ਕੇ ਪਰਮਿੰਦਰ ਕੌਰ ਦੀਆਂ ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਵੀਲ ਚੇਅਰ ਤੇ ਬੈਠੀ ਉਹ ਔਰਤ ਕੋਈ ਹੋਰ ਨਹੀਂ ਬਲਕਿ ਮੀਰਾ ਦੀ ਮਾਂ ਰਾਣੀ ਹੁੰਦੀ ਆ। ਜਿਹੜੀ ਸਹੇਲੀ ਦਾ ਜਨਮ ਦਿਨ ਮਨਾਉਣ ਉਹ ਉੱਥੇ ਗਈ ਹੁੰਦੀ ਆ, ਉਹੀ ਉਹਦੀ ਸਹੇਲੀ ਸਾਹਮਣੇ ਉਹਦੇ ਬੈਠੀ ਹੁੰਦੀ ਆ। ਤੇ ਪਰਮਿੰਦਰ ਕੌਰ ਨਾ ਉਹਦੇ ਪੈਰਾਂ 'ਚ ਬਹਿ ਜਾਂਦੀ ਆ, ਉਹਦੇ ਹੱਥ ਫੜ ਕੇ ਉਹਨੂੰ ਕਹਿੰਦੀ ਰਾਣੀ, ਰਾਣੀ ਤੂੰ ਜਿਉਣੀ ਆ? ਜਿਹੜੀ ਰਾਣੀ ਹੁੰਦੀ ਆ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਪਰ ਉਹ ਬੋਲ ਨਹੀਂ ਸਕਦੀ। ਉਸ ਤੋਂ ਬਾਅਦ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਆ ਤੇ ਮੀਰਾ ਜਿਹੜੀ ਉਹ ਵੀ ਕਹਿੰਦੀ ਮਾਂ, ਮਾਂ ਤੂੰ ਜਿਉਣੀ ਆ? ਜਦੋਂ ਉਹ ਇਸ ਤਰ੍ਹਾਂ ਕਹਿੰਦੀ ਆ ਤਾਂ ਮੀਰਾ ਦੀ ਮਾਂ ਰਾਣੀ ਆਪਦੀ ਧੀ ਵੱਲ ਵੀ ਦੇਖਦੀ ਆ, ਉਹ ਨਾ ਹੱਥ ਚੱਕ ਕੇ ਆਪਦੀ ਧੀ ਦੇ ਸਿਰ ਤੇ ਰੱਖਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਦਾ ਹੱਥ ਕੰਮ ਨਹੀਂ ਕਰ ਰਿਹਾ ਹੁੰਦਾ। ਪਰਮਿੰਦਰ ਕੌਰ ਆ ਜਿਹੜੀ ਸਮਝ ਜਾਂਦੀ ਆ ਵੀ ਇਹ ਠੀਕ ਨਹੀਂ ਹੈਗੀ। ਚਲ ਉਹ ਉਹਨੂੰ ਹਨਾ ਦਿਲਾਸੇ ਦਿੰਦੀ ਆ, ਉਹਨੂੰ ਪਿਆਰ ਕਰਦੀ ਆ। ਮੀਰਾ ਵੀ ਆਪਦੀ ਮਾਂ ਦਾ ਹੱਥ ਫੜ ਕੇ ਉਹਨੂੰ ਚੁੰਮਦੀ ਆ, ਵੀ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਵੀ ਦੋਨਾਂ ਨੂੰ ਜਿਵੇਂ ਕੋਈ ਰੱਬ ਹੀ ਮਿਲ ਗਿਆ ਹੋਵੇ। ਤੇ ਜਿਹੜੀ ਰਾਣੀ ਹੁੰਦੀ ਆ ਉਹਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ, ਪਰ ਉਹਦੀ ਜ਼ੁਬਾਨ ਦੇ ਵਿੱਚੋਂ ਕੋਈ ਬੋਲ ਨਹੀਂ ਨਿਕਲ ਰਿਹਾ ਹੁੰਦਾ। ਚਲੋ ਇੰਨਾ ਕਰਦੇ ਕਰਾਉਂਦੇ ਉੱਥੇ ਨਾ ਮੈਨੇਜਰ ਆ ਜਾਂਦਾ ਬਿਰਧ ਆਸ਼ਰਮ ਦਾ, ਕਿਉਂਕਿ ਉਹਨੂੰ ਪਤਾ ਲੱਗਦਾ ਵੀ ਕੋਈ ਦਾਨ ਕਰਨ ਆਇਆ। ਤੇ ਉਹਨਾਂ ਨੂੰ ਰੋਂਦੀਆਂ ਵੇਖ ਕੇ ਉਹਨਾਂ ਕੋਲ ਆਉਂਦਾ ਤੇ ਪਰਮਿੰਦਰ ਕੌਰ ਨੂੰ ਕਹਿੰਦਾ ਕਰਮਾਂ ਮਾਰੀ ਆ ਵਿਚਾਰੀ, ਨਾ ਬੋਲ ਸਕਦੀ ਆ ਨਾ ਤੁਰ ਸਕਦੀ ਆ। ਸਾਡੇ ਕੋਲ ਜਿਸ ਹਾਲਤ 'ਚ ਆਈ ਸੀ, ਹਾਲਤ ਖੈਰ ਜ਼ਿਆਦਾ ਮਾੜੀ ਸੀ, ਪਰ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਇਹਦਾ ਇਲਾਜ ਕਰਾਇਆ। ਵੀ ਬੋਲ ਕੇ ਨਹੀਂ ਦੱਸਦੀ, ਪਤਾ ਨਹੀਂ ਕੌਣ ਆ, ਵੀ ਬਸ ਇਹ ਆ ਵੀ ਸੰਭਾਲ ਅਸੀਂ ਕਰੀ ਜਾਂਦੇ ਆ।
ਤਾਂ ਪਰਮਿੰਦਰ ਕੌਰ ਕਹਿੰਦੀ ਵੀ ਇਹ ਤਾਂ ਮੇਰੀ ਸਹੇਲੀ ਆ, ਇਸ ਕੁੜੀ ਦੀ ਮਾਂ। ਫਿਰ ਪਰਮਿੰਦਰ ਕੌਰ ਸਾਰੀ ਕਹਾਣੀ ਉਹਨੂੰ ਦੱਸਦੀ ਹੈ ਮੈਨੇਜਰ ਨੂੰ ਵੀ ਇਹ ਮੇਰੀ ਸਹੇਲੀ ਸੀ, ਮੇਰੇ ਤੋਂ ਕੰਮ ਮੰਗਣ ਆਈ ਸੀ, ਗਰੀਬ ਸੀ ਵਿਚਾਰੀ, ਘਰ ਵਾਲੇ ਦੀ ਮੌਤ ਹੋ ਗਈ, ਉਸ ਦਿਨ ਹਾਦਸਾ ਹੋਇਆ ਵੀ ਇਹ ਖਬਰ ਸੁਣੀ ਸੀ ਵੀ ਮੁੱਕ ਗਈ। ਤਾਂ ਫਿਰ ਜਿਹੜਾ ਮੈਨੇਜਰ ਆ ਉਹ ਦੱਸਦਾ ਵੀ ਮੇਰਾ ਇੱਕ ਦੋਸਤ ਇਹਨੂੰ ਗੱਡੀ ਦੇ ਵਿੱਚ ਪਾ ਕੇ ਲੈ ਕੇ ਆਇਆ ਸੀ ਤੇ ਉਹਨੂੰ ਪਤਾ ਸੀ ਵੀ ਮੇਰਾ ਆਸ਼ਰਮ ਆ ਤੇ ਇੱਥੇ ਮੇਰਾ ਜਿਹੜਾ ਚੈਰੀਟੇਬਲ ਹਸਪਤਾਲ ਆ, ਉਹਦੇ ਵਿੱਚ ਅਸੀਂ ਇਹਨੂੰ ਰੱਖਿਆ। ਉਦੋਂ ਤਾਂ ਹਾਲਤ ਇਹਦੀ ਜ਼ਿਆਦਾ ਖਰਾਬ ਸੀ, ਹੁਣ ਵੀ ਇਹ ਬੋਲ ਨਹੀਂ ਸਕਦੀ, ਸਾਨੂੰ ਨਹੀਂ ਪਤਾ ਵੀ ਇਹ ਕੌਣ ਆ, ਬਸ ਐਂ ਆ ਵੀ ਇਹਦੀ ਸਾਂਭ ਸੰਭਾਲ ਹੋਈ ਜਾਂਦੀ ਆ। ਤਾਂ ਪਰਮਿੰਦਰ ਕੌਰ ਕਹਿੰਦੀ ਵੀ ਕੀ ਇਹਦਾ ਇਲਾਜ ਨਹੀਂ ਹੋ ਸਕਦਾ? ਉਹ ਕਹਿੰਦਾ ਇਲਾਜ ਇਹਦਾ ਹੋ ਸਕਦਾ ਪਰ ਮਹਿੰਗਾ। ਦੇਖੋ ਸਾਡੇ ਕੋਲੇ ਤਾਂ ਇੰਨੇ ਬਿਰਧ ਆਉਂਦੇ ਨੇ ਜਿਹੜੇ ਜਿਹਨਾਂ ਦਾ ਕੋਈ ਅੱਗੇ ਪਿੱਛੇ ਨਹੀਂ ਹੁੰਦਾ। ਚੈਰੀਟੇਬਲ ਹਸਪਤਾਲ ਆ ਸਾਡਾ, ਉਹਦੇ 'ਚ ਇੰਨੀ ਵੱਡੀ ਫੈਸਿਲਿਟੀਜ਼ ਹੈ ਨਹੀਂ ਵੀ ਵੱਡੇ ਡਾਕਟਰ ਹੋਣ, ਪਰ ਡਾਕਟਰ ਕਹਿੰਦੇ ਆ ਵੀ ਇਹਦਾ ਇਲਾਜ ਹੋ ਸਕਦਾ। ਤਾਂ ਫਿਰ ਉਹ ਕਹਿੰਦੀ ਵੀ ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਇਹਨੂੰ ਲਿਜਾ ਸਕਦੀ ਹਾਂ। ਉਹ ਕਹਿੰਦਾ ਲਿਜਾ ਸਕਦੇ ਹੋ, ਸਾਨੂੰ ਕੀ ਇਤਰਾਜ਼ ਆ। ਫਿਰ ਉਸ ਤੋਂ ਬਾਅਦ ਪਰਮਿੰਦਰ ਕੌਰ ਆ ਜਿਹੜੀ, ਉਹ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਬੁਲਾਉਂਦੀ ਆ। ਉਹਦੇ ਘਰ ਵਾਲਾ ਅਮਰਜੀਤ ਸਿੰਘ ਆਉਂਦਾ ਤੇ ਉਹਨੂੰ ਕਹਿੰਦੀ ਵੀ ਦੇਖੋ, ਮੈਨੂੰ ਤਾਂ ਕੁਦਰਤ ਨੇ ਦੋ ਦੋ ਮੌਕੇ ਦੇ ਤੇ ਆਪਣੀ ਗਲਤੀ ਸੁਧਾਰਨ ਦੇ। ਫਿਰ ਉਹ ਉਹਨੂੰ ਉੱਥੋਂ ਆਸ਼ਰਮ ਦੇ ਵਿੱਚੋਂ ਇੱਕ ਵਧੀਆ ਹਸਪਤਾਲ ਦੇ ਵਿੱਚ ਸ਼ਿਫਟ ਕਰਾਉਂਦੀ ਆ ਤੇ ਉਸ ਹਸਪਤਾਲ ਦੇ ਵਿੱਚ ਫਿਜ਼ੀਓਥੈਰੇਪੀ ਤੇ ਹੋਰ ਜਿਹੜਾ ਵੀ ਟਰੀਟਮੈਂਟ ਰਾਣੀ ਨੂੰ ਚਾਹੀਦਾ ਹੁੰਦਾ, ਉਹਦਾ ਉਹ ਟਰੀਟਮੈਂਟ ਹੁੰਦਾ। ਤੇ ਛੇ ਮਹੀਨਿਆਂ ਦੀ ਕੜੀ ਮਿਹਨਤ ਤੋਂ ਬਾਅਦ ਰਾਣੀ ਆ ਜਿਹੜੀ, ਉਹ ਬੋਲਣ ਲੱਗ ਜਾਂਦੀ ਆ ਤੇ ਉਹ ਤੁਰਨ ਵੀ ਲੱਗ ਜਾਂਦੀ ਆ। ਭਾਵੇਂ ਕਿ ਉਹ ਪੂਰੀ ਚੰਗੀ ਤਰ੍ਹਾਂ ਨਹੀਂ ਉਵੇਂ ਹੋ ਸਕਦੀ, ਪਰ ਉਹ ਬੋਲਣ ਲੱਗਦੀ ਆ। ਉਹ ਆਪਦੀ ਧੀ ਨੂੰ ਪਿਆਰ ਕਰਦੀ ਆ, ਪਰਮਿੰਦਰ ਨਾਲ ਗੱਲਾਂ ਕਰਦੀ ਆ ਤੇ ਉਹਦਾ ਦਿਮਾਗ ਵੀ ਇੰਨਾ ਕੰਮ ਨਹੀਂ ਕਰਦਾ ਹੁੰਦਾ, ਪਰ ਉਹ ਵੀਲ ਚੇਅਰ ਤੋਂ ਮਤਲਬ ਪਾਸੇ ਹੋ ਜਾਂਦੀ ਆ, ਆਪਦਾ ਕੰਮ ਥੋੜ੍ਹਾ ਬਹੁਤਾ ਆਪ ਕਰਦੀ ਆ। ਤੇ ਉਦੋਂ ਤੱਕ ਜਿਹੜੀ ਮੀਰਾ ਉਹਦੀ ਧੀ, ਉਹ ਸੱਤਵੀਂ ਕਲਾਸ ਪਾਸ ਕਰ ਲੈਂਦੀ ਆ। ਤੇ ਫਿਰ ਪਰਮਿੰਦਰ ਕਹਿੰਦੀ ਵੀ ਤੁਹਾਡੀ ਦੋਨਾਂ ਦੀ ਜ਼ਿੰਮੇਵਾਰੀ ਸਾਡੀ, ਵੀ ਮੈਂ ਪੈਸਾ ਤੇ ਉਹਦਾ ਕੀ ਕਰਨਾ ਹੈ ਨਾ, ਵੀ ਮੈਨੂੰ ਉਸ ਦਿਨ ਹੀ ਬਹੁਤ ਪਛਤਾਵਾ ਹੋਇਆ ਸੀ ਜਿਸ ਦਿਨ ਮੈਂ ਤੈਨੂੰ ਮੋੜਿਆ ਸੀ। ਸ਼ਾਇਦ ਤੂੰ ਉਸ ਤਰ੍ਹਾਂ ਮੁੜਨਾ ਸੀ ਤੇ ਮੈਨੂੰ ਆਪਣੀ ਗਲਤੀ ਦਾ ਪਛਤਾਵਾ ਹੋਣਾ ਸੀ। ਜੇ ਤੇਰੇ ਨਾਲ ਹਾਦਸਾ ਨਾ ਹੁੰਦਾ, ਮੀਰਾ ਸਾਨੂੰ ਨਾ ਮਿਲਦੀ, ਤਾਂ ਮੈਂ ਵੀ ਬਸ ਪਛਤਾ ਕੇ ਰਹਿ ਜਾਣਾ ਸੀ। ਤੇ ਅੱਜ ਮੈਨੂੰ ਮੌਕਾ ਮਿਲਿਆ ਤੇ ਮੈਂ ਤੁਹਾਡੀ ਦੋਨਾਂ ਦੀ ਜ਼ਿੰਦਗੀ ਸਵਾਰੂੰਗੀ। ਫਿਰ ਉਸ ਤੋਂ ਬਾਅਦ ਚਲੋ ਉਹ ਉਹਦੇ ਨਾਲ ਘਰ ਦੇ ਕੰਮਾਂ 'ਚ ਵੀ ਮਦਦ ਕਰਦੀ ਆ ਤੇ ਮੀਰਾ ਵੀ ਕਹਿੰਦੀ ਆ ਵੀ ਕੋਈ ਨਹੀਂ ਆਂਟੀ, ਜੇ ਮੈਂ ਆਪਦੇ ਘਰ ਦੇ ਕੰਮ ਕਰਾਂ ਤੇ ਕਰਾਂ। ਮੀਰਾ ਉਹਦੇ ਨਾਲ ਘਰ ਦੇ ਕੰਮਾਂ 'ਚ ਵੀ ਮਦਦ ਕਰਾਉਂਦੀ ਆ। ਤੇ ਫਿਰ ਅਮਰਜੀਤ ਤੇ ਪਰਮਿੰਦਰ ਮੀਰਾ ਨੂੰ ਵਧੀਆ ਪੜ੍ਹਾਉਂਦੇ ਆ। ਦਿਨ ਬੀਤਦੇ ਆ, ਮਹੀਨੇ ਬੀਤਦੇ ਆ ਤੇ ਫਿਰ ਵਰ੍ਹੇ ਬੀਤ ਜਾਂਦੇ ਆ। ਤੇ ਮੀਰਾ ਜਦੋਂ ਪਲੱਸ ਟੂ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚੋਂ ਪਹਿਲੀ ਪੋਜੀਸ਼ਨ ਲੈ ਕੇ ਆਉਂਦੀ ਆ, ਤਾਂ ਪਰਮਿੰਦਰ ਕੌਰ ਨੂੰ ਉਹਦੇ 'ਤੇ ਬੜਾ ਮਾਣ ਮਹਿਸੂਸ ਹੁੰਦਾ। ਤੇ ਉਸ ਤੋਂ ਬਾਅਦ ਅਮਰਜੀਤ ਸਿੰਘ ਉਹਨੂੰ ਐਲ ਐਲ ਬੀ ਕਰਾਉਂਦਾ, ਕਿਉਂਕਿ ਹੁਸ਼ਿਆਰ ਬਹੁਤ ਹੁੰਦੀ ਆ। ਤੇ ਮੀਰਾ ਨੂੰ ਵੀ ਇਹ ਹੁੰਦਾ ਵੀ ਮੈਂ ਵਕੀਲ ਬਣ ਜਾਂ, ਫਿਰ ਜਿਹੜੇ ਅਹਿਸਾਨ ਇਹਨਾਂ ਨੇ ਮੇਰੇ 'ਤੇ ਕੀਤੇ ਆ ਵੀ ਉਹ ਮੈਂ ਕਿਸੇ ਨਾ ਕਿਸੇ ਰੂਪ 'ਚ ਮੋੜਾਂ। ਤੇ ਅੱਜ ਮੀਰਾ ਆਪਣੀ ਐਲ ਐਲ ਬੀ ਦੀ ਪੜ੍ਹਾਈ ਕਰ ਰਹੀ ਆ। ਪਰਮਿੰਦਰ ਕੌਰ ਤੇ ਅਮਰਜੀਤ ਸਿੰਘ ਦੋਨੋਂ ਜਣੇ ਉਹਨਾਂ ਦੀ ਵਧੀਆ ਕੇਅਰ ਕਰਦੇ ਆ। ਉਹਨੇ ਇੱਕ ਛੋਟਾ ਜਿਹਾ ਘਰ ਆ ਜਿਹੜਾ ਉਹਨਾਂ ਦਾ ਬਣਾਤਾ ਸੀ, ਕਿਉਂਕਿ ਆਪਣੇ ਘਰ ਦੇ ਵਿੱਚ ਰੱਖਣਾ ਤਾਂ ਔਖਾ ਵੀ ਸੀ। ਤੇ ਜਿਹੜੀ ਉਹਦੀ ਮਾਂ ਹੁੰਦੀ ਆ, ਮੀਰਾ ਦੀ ਮਾਂ ਹੁੰਦੀ ਆ ਰਾਣੀ, ਉਹ ਨਾ ਸਿਲਾਈ ਦਾ ਕੰਮ ਪਹਿਲਾਂ ਵੀ ਜਾਣਦੀ ਹੁੰਦੀ ਆ ਤੇ ਪਰਮਿੰਦਰ ਕੌਰ ਉਹਨੂੰ ਮਸ਼ੀਨ ਲਿਆ ਦਿੰਦੀ ਆ ਤੇ ਉਹ ਕਹਿੰਦੀ ਆ ਵੀ ਤੂੰ ਬਹਿ ਕੇ ਕੰਮ ਕਰ। ਮਸ਼ੀਨ ਤੇ ਸਿਲਾਈ ਵਗੈਰਾ ਕਰਦੀ ਆ, ਵੱਡੀਆਂ ਦੁਕਾਨਾਂ ਵਾਲਿਆਂ ਨਾਲ ਉਹਦਾ ਕੰਟਰੈਕਟ ਕਰਾ ਦਿੰਦੀ ਆ। ਉਹ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ। ਮੀਰਾ ਪੜ੍ਹਦੀ ਵੀ ਆ ਤੇ ਨਾਲ ਨਾਲ ਉਹ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ ਆ। ਇਸ ਤਰ੍ਹਾਂ ਉਹਨਾਂ ਦਾ ਇੱਕ ਰੁਜ਼ਗਾਰ ਵੀ ਬਣ ਜਾਂਦਾ ਤੇ ਜਿੰਨੀ ਕੁ ਮਦਦ ਹੁੰਦੀ ਆ ਅਮਰਜੀਤ ਸਿੰਘ ਤੇ ਪਰਮਿੰਦਰ ਕੌਰ ਵੀ ਉਹਨਾਂ ਦੀ ਕਰਦੇ ਆ। ਤੇ ਅੱਜ ਮੀਰਾ ਆਪਦੀ ਮਾਂ ਦੇ ਨਾਲ ਵਧੀਆ ਜ਼ਿੰਦਗੀ ਜਿਉ ਰਹੀ ਆ। ਜੇ ਮੀਰਾ ਉਸ ਦਿਨ ਘਰੋਂ ਨਾ ਭੱਜਦੀ ਤਾਂ ਸ਼ਾਇਦ ਉਹਨੇ ਚਾਚੀ ਦੇ ਜ਼ੁਲਮਾਂ ਦਾ ਸ਼ਿਕਾਰ ਹੋ ਕੇ ਰਹਿ ਜਾਣਾ ਸੀ ਤੇ ਉਹਦੀ ਚਾਚੀ ਨੇ ਉਹਨੂੰ ਪਤਾ ਨਹੀਂ ਕਿੱਥੇ ਸੁੱਟਣਾ ਸੀ, ਕਿਹਦੇ ਨਾਲ ਵਿਆਹੁਣਾ ਸੀ। ਕੁਦਰਤ ਹੈ ਨਾ ਜਿਹੜੀ, ਜੇ ਉਹ ਵਿਛੋੜਦੀ ਆ ਤਾਂ ਉਹ ਕਿਤੇ ਨਾ ਕਿਤੇ ਮਿਲਾਉਂਦੀ ਵੀ ਆ। ਜੇ ਕੋਈ ਇਨਸਾਨ ਗਲਤੀ ਕਰਦਾ ਤਾਂ ਕੁਦਰਤ ਉਹਨੂੰ ਉਸ ਗਲਤੀ ਦਾ ਪਛਤਾਵਾ ਕਰਨ ਦਾ ਮੌਕਾ ਦਿੰਦੀ ਆ ਤੇ ਸਾਨੂੰ ਉਹ ਮੌਕੇ ਆ ਜਿਹੜੇ ਉਹ ਜ਼ਰੂਰ ਸੰਭਾਲਣੇ ਚਾਹੀਦੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਮੀਰਾ ਦੀ ਜ਼ਿੰਦਗੀ ਦੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।